P S TET E T T B Ed Union Punjab official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਬੇਨਤੀ ਹੈ ਕਿ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਪੀ ਐੱਸ ਟੈੱਟ ਦੇ paper related, E T T cadre, master cadre ਔਰ ਟੀਚਿੰਗ ਵਿੰਗ ਦੀ ਕੋਈ ਵੀ ਜਾਣਕਾਰੀ ਤੁਹਾਨੂੰ ਇਸ ਚੈਨਲ ਦੇ ਉੱਪਰ ਮਿਲਦੀ ਰਹਿੰਦੀ ਹੈ ਸਮੇਂ-ਸਮੇਂ ਤੇ। ਸੋ ਅੱਜ ਇੱਕ ਨਵੀਂ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਬਹੁਤ ਮਾੜੀ ਗੱਲ ਹੈ, ਸਭ ਤੋਂ ਪਹਿਲਾਂ ਤੁਹਾਨੂੰ ਪਤਾ ਲੱਗ ਗਿਆ ਸੀਗਾ ਕਿ ਜਿਹੜੀ ਆਪਣੀ ਤੇਰਾਂ ਜੁਲਾਈ ਨੂੰ ਇੱਕ ਮੀਟਿੰਗ ਕੀਤੀ ਗਈ ਸੀ ਫਾਜ਼ਿਲਕਾ ਦੇ ਵਿੱਚ, ਉਸ ਦੇ ਵਿੱਚ ਘੱਟੋ ਘੱਟ ਬਾਰਾਂ ਤੋਂ ਤੇਰਾਂ ਕੈਂਡੀਡੇਟ, ਬਹੁਤ ਵੱਡੀ ਸਟਰੈਂਥ ਇਕੱਠੀ ਹੋਈ। ਤੇ ਫਿਰ ਕਈਆਂ ਦੇ ਮੈਨੂੰ ਮੈਸੇਜ ਆਏ ਕਿ ਸਰ, ਪੀ ਐੱਸ ਟੈੱਟ ਕਦੋਂ ਹੋਊਗਾ? ਫਿਰ ਸਾਡੀ ਗੱਲ ਹੋਈ ਤਾਂ ਉਹਨਾਂ ਨੇ ਕਹਿ ਦਿੱਤਾ ਕਿ ਜਿਵੇਂ ਜਿਵੇਂ ਸਟਰੈਂਥ ਤੁਹਾਡੀ, ਜਿਵੇਂ ਇੰਨੇ ਬੱਚੇ, ਬਾਰਾਂ ਤੇਰਾਂ ਬੱਚੇ ਬਹੁਤ ਮਾਇਨੇ ਰੱਖਦੇ ਆ, ਬਾਰਾਂ ਤੇਰਾਂ ਬੱਚੇ ਆਏ ਤਾਂ ਉਹ ਕਹਿੰਦੇ ਵੀ ਤੁਹਾਡਾ ਇੱਕ ਵਨ ਵੀਕ ਦੇ ਵਿੱਚ ਵਿੱਚ ਟੈਸਟ ਲੈ ਲਿਆ ਜਾਊਗਾ ਉਹਨਾਂ ਬੱਚਿਆਂ ਦਾ ਜਿਹੜੇ ਘਰੋਂ ਬਾਹਰ ਨਹੀਂ ਨਿਕਲਦੇ। ਉਹਨਾਂ ਦਾ ਹੋਵੇਗਾ ਵੀ ਇਸ ਵਾਰ ਘਰੇ, ਕਿਉਂਕਿ ਤੁਸੀਂ ਯੂਨੀਅਨ ਦਾ ਸਾਥ ਦਿੰਦੇ ਨਹੀਂ ਤਾਂ ਤੁਹਾਨੂੰ ਚਾਹੀਦਾ ਪੀ ਐੱਸ ਟੈੱਟ ਦੋ ਹਜ਼ਾਰ ਪੱਚੀ ਦੇ। ਫਿਰ ਸਰਕਾਰ ਸੋਚਦੀ ਹੈ ਕਿ ਇਹਨਾਂ ਦਾ ਫਿਰ ਅਸੀਂ ਇੰਨਾ ਕਰ ਹੀ ਸਕਦੇ। ਸਰਕਾਰ ਤੁਹਾਡਾ ਬਹੁਤ ਸੋਚਦੀ ਹੈ, ਕਿਉਂਕਿ ਸਟਾਰਟਿੰਗ ਤੋਂ ਸਰਕਾਰ ਤੁਹਾਡਾ ਬਹੁਤ ਸੋਚ ਰਹੀ ਹੈ। ਚੌਵੀ ਉਹਨਾਂ ਨੇ ਆਪਣੇ ਆਪ ਦਿੱਤਾ ਸੀਗਾ ਪੀ ਐੱਸ ਟੈੱਟ ਦੋ ਹਜ਼ਾਰ ਚੌਵੀ, ਔਰ ਇਹ ਵੀ ਤੁਹਾਨੂੰ ਆਪਣੇ ਆਪ ਹੀ ਮਿਲ ਜੂਗਾ, ਲੱਗਦਾ ਮੈਨੂੰ ਐਵੇਂ ਹੀ ਹੈ। ਬਾਕੀ ਦੇਖੋ, ਕਿਉਂਕਿ ਤੁਹਾਨੂੰ ਜ਼ਿਆਦਾ ਪਤਾ ਹੋਏਗਾ ਕਿ ਪੀ ਐੱਸ ਟੈੱਟ ਚੌਵੀ ਵਾਸਤੇ ਕਿੰਨਾ ਕੁ ਸਟਰਗਲ ਕੀਤਾ ਸੀਗਾ ਔਰ ਉਸ ਤੋਂ ਬਾਅਦ ਜਾ ਕੇ ਨੋਟੀਫਿਕੇਸ਼ਨ ਆਇਆ ਸੀ, ਔਰ ਸੋਲਾਂ ਤੋਂ ਸਤਾਰਾਂ ਮਹੀਨੇ ਲੱਗੇ ਸੀਗੇ ਜਿਹੜਾ ਸਟਰਗਲ ਕਰਦੇ ਕਰਦੇ, ਕਿਉਂਕਿ ਬਾਰਾਂ ਮਾਰਚ ਨੂੰ ਪੇਪਰ ਹੋਇਆ, ਮਾਰਚ ਦਾ ਮਹੀਨਾ ਕੱਢ ਦਿਓ, ਠੀਕ ਹੈ, ਤਾਂ ਨੌਂ ਮਹੀਨੇ ਲਗਾ ਲਓ ਇਹ ਸਾਲ ਦੇ, ਤਾਂ ਦਸੰਬਰ ਅਗਾ ਇੱਕ ਦਸੰਬਰ ਨੂੰ ਪੇਪਰ ਹੋਇਆ ਤੇ ਤੁਸੀਂ ਗਿਆਰਾਂ ਮਹੀਨੇ ਲਗਾ ਲਓ, ਵੀਹ ਮਹੀਨੇ, ਵੀਹ ਮਹੀਨੇ ਲੱਗੇ ਨੇ ਦੋ ਹਜ਼ਾਰ ਚੌਵੀ ਵਾਲਾ ਪੇਪਰ ਕਰਵਾਉਣ ਦੇ ਵਿੱਚ। ਤਾਂ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਪੇਪਰ ਦਸੰਬਰ ਦੇ ਵਿੱਚ ਹੋ ਰਿਹਾ? ਤੁਹਾਨੂੰ ਲੱਗਦਾ ਹੈ? ਅਜੇ ਵੀ ਤੁਹਾਨੂੰ ਲੱਗਦਾ ਕੋਈ ਭੁਲੇਖਾ ਹੈ ਇਸ ਚੀਜ਼ ਦਾ? ਤਾਂ ਆਪਾਂ ਦੂਰ ਕਰ ਦਿੰਦੇ ਹਾਂ, ਕੋਈ ਦਿੱਕਤ ਨਹੀਂ। ਅਸੀਂ ਪੀ ਐੱਸ ਟੈੱਟ ਦੋ ਹਜ਼ਾਰ ਪੱਚੀ ਵਾਸਤੇ ਤੁਹਾਨੂੰ ਪਤਾ ਹੈ ਕਿ ਯੂਨੀਅਨ ਤਾਂ ਆਪਦਾ ਕੰਮ ਕਰ ਹੀ ਰਹੀ ਹੈ। ਬਾਕੀ ਉਹ ਇਹ ਨਹੀਂ ਹੈਗਾ ਕਿ ਤੁਸੀਂ ਘਰਾਂ ਦੇ ਵਿੱਚ ਬੈਠੇ ਰਹੋਗੇ ਤਾਂ ਅਸੀਂ ਕੰਮ ਕਰੀ ਜਾਵਾਂਗੇ, ਬਿਲਕੁਲ ਵੀ ਨਹੀਂ। ਇੱਕ ਮੀਟਿੰਗ ਹੋ ਚੁੱਕੀ ਹੈ, ਇੱਕ ਮੀਟਿੰਗ ਹੋਰ ਕਰਾਂਗੇ। ਬਾਕੀ ਉਸ ਤੋਂ ਪਹਿਲਾਂ ਮੀਟਿੰਗ ਦੀ ਜਿਹੜੀ ਡੇਟ ਹੈ ਉਹ ਅਨਾਉਂਸ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਕੁਝ ਤੱਥ ਤੁਹਾਡੇ ਨਾਲ ਸਾਂਝੇ ਕਰਦਾ। ਉਸ ਤੋਂ ਬਾਅਦ ਤੁਹਾਡੇ ਨੀਚੇ ਕਮੈਂਟ ਦੀ, ਇਸ ਵੀਡੀਓ ਦੇ ਨੀਚੇ ਕਮੈਂਟ ਦੇਖੇ ਜਾਣਗੇ ਕਿ ਵੀਡੀਓ ਮੀਟਿੰਗ ਰੱਖਣੀ ਹੈ ਜਾਂ ਨਹੀਂ ਰੱਖਣੀ। ਜੇ ਤੁਸੀਂ ਕਹੋਗੇ ਰੱਖਣੀ ਹੈ ਤਾਂ ਤੁਸੀਂ ਹਰ ਇੱਕ ਬੱਚਾ ਕਮੈਂਟ ਕਰੇਗਾ, ਜਿੰਨੇ ਬੱਚੇ ਇਸ ਵੀਡੀਓ ਨੂੰ ਸੁਣਨਗੇ, ਧਿਆਨ ਨਾਲ ਸੁਣਨਗੇ, ਸਮਝਣਗੇ, ਉਹ ਬੱਚਾ ਕਮੈਂਟ ਕਰੇਗਾ।
ਜੇ ਕਮੈਂਟ ਤੁਹਾਡੇ ਸੌ ਪਲੱਸ ਹੁੰਦੇ ਨੇ, ਸੌ ਪਲੱਸ ਕਮੈਂਟ ਇਹ ਕਹੇ ਕਿ ਅਸੀਂ ਜਿਹੜੀ ਮੀਟਿੰਗ ਤੁਸੀਂ ਰੱਖੋਗੇ ਅਸੀਂ ਉਹਦੇ ਵਿੱਚ ਪਹੁੰਚਾਂਗੇ, ਤਾਂ ਮੀਟਿੰਗ ਰੱਖੀ ਜਾਊਗੀ, ਨਹੀਂ ਤਾਂ ਅੱਜ ਤੋਂ ਬਾਅਦ ਪੀ ਐੱਸ ਟੈੱਟ ਦੋ ਹਜ਼ਾਰ ਪੱਚੀ ਦਾ ਪ੍ਰੋਸੈਸ ਬੰਦ ਹੈ। ਹੁਣ ਤੁਸੀਂ ਇਹਨੂੰ ਨੋਟ ਕਰ ਲਿਆ ਜੇ, ਮੈਂ ਤੁਹਾਨੂੰ ਕਹਿ ਰਿਹਾ ਪੀ ਐੱਸ ਟੈੱਟ ਦੋ ਹਜ਼ਾਰ ਪੱਚੀ ਦਾ ਪ੍ਰੋਸੈਸ ਅਗਰ ਤੁਸੀਂ ਗਰਾਊਂਡ ਲੈਵਲ ਤੇ ਨਹੀਂ ਆਉਂਦੇ ਤਾਂ ਬੰਦ ਹੈ, ਅੱਜ ਤੋਂ ਬੰਦ ਹੈ, ਠੀਕ ਹੈ। ਇਸ ਤੋਂ ਬਾਅਦ ਕੋਈ ਪ੍ਰੋਸੈਸ ਨਹੀਂ ਚੱਲੂਗਾ। ਬਾਕੀ ਰਹੀ ਗੱਲ ਇਸ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਣ ਦੀ, ਜਿੰਨਾ ਕੁ ਤੁਸੀਂ ਸਰਕਾਰ ਯੂਨੀਅਨ ਨੂੰ ਸਪੋਰਟ ਕਰ ਰਹੇ ਹੋ ਉਸ ਹਿਸਾਬ ਨਾਲ ਤੁਹਾਨੂੰ ਰਿਸਪੌਂਸ ਮਿਲ ਰਿਹਾ। ਇਹ ਦੇਖ ਰਹੇ ਹੋ, ਇਹ ਫਾਜ਼ਿਲਕਾ ਦੇ ਐਮ ਐਲ ਏ ਨੇ, ਐਮ ਐਲ ਏ ਨਰਿੰਦਰਪਾਲ ਸਵਨਾ, ਠੀਕ ਹੈ। ਇਹ ਯੂਨੀਅਨ ਮੈਂਬਰ ਨੇ ਨਾਲ ਆਪਣੇ, ਠੀਕ ਹੈ ਜੀ। ਤਾਂ ਉਹਨਾਂ ਨੂੰ ਅਸੀਂ ਮੀਟਿੰਗ ਕਰਨ ਤੋਂ ਬਾਅਦ ਮੰਗ ਪੱਤਰ ਸੌਂਪਿਆ, ਇਹ ਤੁਸੀਂ ਦੇਖ ਰਹੇ ਹੋ, ਜਿਸ ਦੇ ਵਿੱਚ ਮੇਨ ਮੰਗਾਂ ਕੀ ਸੀਗੀਆਂ? ਪੀ ਐੱਸ ਟੈੱਟ ਦਾ ਪੇਪਰ ਨੋਟੀਫਿਕੇਸ਼ਨ ਜਾਰੀ ਕਰੋ, ਪੀ ਐੱਸ ਟੈੱਟ ਦਾ ਕੈਲੰਡਰ ਜਾਰੀ ਕਰੋ, ਜਿਵੇਂ ਤੁਸੀਂ ਪੀ ਐੱਸ ਟੈੱਟ ਦੋ ਹਜ਼ਾਰ ਚੌਵੀ ਦੀ ਪ੍ਰੀਖਿਆ ਵੇਲੇ ਦੇ ਟਾਈਮ ਕਿਹਾ ਸੀਗਾ ਕਿ ਅਸੀਂ ਜਿਹੜਾ ਤੁਹਾਨੂੰ ਕੈਲੰਡਰ ਦੇਵਾਂਗੇ ਕਿ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਟਰਗਲ ਨਾ ਕਰਨਾ ਪਵੇ, ਤਾਂ ਉਹ ਆਪਾਂ ਸਵਾਲ ਕੀਤੇ। ਔਰ ਇੱਕ ਜਿਹੜਾ ਈ ਟੀ ਟੀ ਤੇ ਬੀਐਡ, ਈ ਟੀ ਟੀ ਤੇ ਬੀਐਡ ਜਿਹੜਾ ਡਿਪਲੋਮਾ ਹੈ ਉਹਦਾ ਸਮੇਂ ਤੋਂ ਸਮੇਂ ਅਨੁਸਾਰ ਜਿਹੜਾ ਸੈਸ਼ਨ ਹੁੰਦਾ, ਜਿਵੇਂ ਦੋ ਸਾਲਾਂ ਦਾ ਸੈਸ਼ਨ ਹੁੰਦਾ, ਉਹਨੂੰ ਕੰਪਲੀਟ ਕਰਕੇ ਪੀ ਐੱਸ ਟੈੱਟ ਦੋ ਹਜ਼ਾਰ ਪੱਚੀ ਦੇ ਵਿੱਚ ਸ਼ਾਮਲ ਕੀਤਾ ਜਾਵੇ, ਠੀਕ ਹੈ। ਇਹ ਮੇਨ ਮੰਗਾਂ, ਤਿੰਨ ਮੰਗਾਂ ਉਹਨਾਂ ਨਾਲ ਸਾਂਝੇ ਕੀਤੀਆਂ ਗਈਆਂ ਸੀ। ਅੱਗੇ ਵੀ ਕੋਈ ਹੋਰ ਮੰਗ ਹੋਏਗੀ ਤਾਂ ਆਪਾਂ ਜਾਰੀ ਕਰ ਲਾਂਗੇ, ਪਰ ਉਹ ਉਦੋਂ ਹੋਏਗੀ ਜਦੋਂ ਤੁਸੀਂ ਘਰਾਂ ਚੋਂ ਬਾਹਰ ਨਿਕਲੋਗੇ, ਐਵੇਂ ਨਹੀਂ, ਠੀਕ ਹੈ। ਹੁਣ ਦੂਜੀ ਗੱਲ, ਤਾਂ ਉਸ ਤੋਂ ਬਾਅਦ ਉਹਨਾਂ ਨੇ ਸਿੱਖਿਆ ਮੰਤਰੀ ਸਾਹਿਬ ਨਾਲ ਫੋਨ ਤੇ ਗੱਲ ਕੀਤੀ, ਠੀਕ ਹੈ। ਈ ਐਮ ਸਾਹਿਬ ਨੂੰ ਉੱਨੀ ਤਰੀਕ ਦੀ ਮੀਟਿੰਗ ਦਾ ਉਹਨਾਂ ਨੇ ਕਿਹਾ ਸੀਗਾ ਕਿ ਉੱਨੀ ਤਰੀਕ ਦੀ ਮੀਟਿੰਗ ਤੁਹਾਡੀ ਹੋਏਗੀ। ਮੈਂ ਤੁਹਾਡੇ ਨਾਲ ਪਹਿਲਾਂ ਸਾਂਝੀ ਨਹੀਂ ਕੀਤੀ ਕਿਉਂਕਿ ਵਿੱਚੋਂ ਕੁਝ ਸਮਾਂ ਅਸੀਂ ਬਿਜ਼ੀ ਰਹੇ, ਤਾਂ ਤੁਹਾਡੇ ਨਾਲ ਵੀਡੀਓ ਬਣਾ ਕੇ ਜਾਣਕਾਰੀ ਸਾਂਝੀ ਨਹੀਂ ਕੀਤੀ। ਉੱਨੀ ਤਰੀਕ ਨੂੰ ਉਹਨਾਂ ਨੇ ਕਿਹਾ ਸੀ, ਅੱਜ ਸਤਾਰਾਂ ਤਰੀਕ ਨੂੰ ਇਹ ਵੀਡੀਓ ਬਣ ਰਹੀ ਹੈ। ਅਜੇ ਤੱਕ ਦੋ ਤਿੰਨ ਦਿਨ ਤੋਂ ਟਰਾਈ ਕਰ ਰਹੇ ਹਾਂ, ਐਮ ਐਲ ਏ ਸਾਹਿਬ ਫੋਨ ਤੇ ਗੱਲ ਨਹੀਂ ਕਰ ਰਹੇ ਆਪਣੇ ਨਾਲ ਫਾਜ਼ਿਲਕਾ ਵਾਲੇ, ਠੀਕ ਹੈ। ਔਰ ਇਸ ਤੋਂ ਬਾਅਦ ਜਿਹੜਾ ਉਹਨਾਂ ਨੇ ਮੀਟਿੰਗ ਦਾ ਵੀ ਕਿਹਾ ਸੀਗਾ, ਉਹ ਵੀ ਇੱਕ ਲਾਰਾ ਹੀ ਸੀ ਕੁੱਲ ਮਿਲਾ ਕੇ, ਕਿਉਂਕਿ ਪਹਿਲਾਂ ਵੀ ਇਹਨਾਂ ਨੇ ਆਪ ਨੂੰ ਕਿਹਾ ਸੀ, ਹੁਣ ਵੀ ਇਹਨਾਂ ਨੇ ਉਹੀ ਗੱਲ ਕਹੀ ਹੈ ਜਿਹੜੀ ਪਹਿਲਾਂ ਕਹੀ ਸੀ, ਠੀਕ ਹੈ। ਕੁੱਲ ਮਿਲਾ ਕੇ ਜੇ ਤੁਸੀਂ ਰਿਸਪੌਂਸ ਜਿਵੇਂ ਦਾ ਦੇ ਰਹੇ ਹੋ, ਇਵੇਂ ਆਪਣਾ ਪੀ ਐੱਸ ਟੈੱਟ ਦਸੰਬਰ ਦੇ ਵਿੱਚ ਨਹੀਂ ਹੋਣਾ। ਇੱਕ ਸੌ ਇੱਕ ਪਰਸੈਂਟ ਮੈਂ ਕਹਿ ਰਿਹਾ, ਦਸੰਬਰ ਦੇ ਵਿੱਚ ਪੀ ਐੱਸ ਟੈੱਟ ਦੋ ਹਜ਼ਾਰ ਪੱਚੀ ਦਾ ਪੇਪਰ ਨਹੀਂ ਹੋਣਾ, ਠੀਕ ਹੈ। ਕੀ ਹੋਏਗਾ? ਮਾਸਟਰ ਕੈਡਰ ਦੀਆਂ ਪੋਸਟਾਂ ਆਉਣਗੀਆਂ, ਠੀਕ ਹੈ, ਈ ਟੀ ਟੀ ਕੈਡਰ ਦੀਆਂ ਪੋਸਟਾਂ ਆਉਣਗੀਆਂ। ਇਹ ਜਦੋਂ ਹੋ ਗਿਆ, ਇਹ ਨੋਟੀਫਿਕੇਸ਼ਨ ਆ ਗਏ, ਫਿਰ ਤੁਸੀਂ ਕੀ ਕਹੋਗੇ?
ਹੁਣ ਸਾਨੂੰ ਪੀ ਐਸ ਟੈੱਟ ਦਾ ਪੇਪਰ ਚਾਹੀਦਾ, ਠੀਕ ਹੈ। ਫਿਰ ਉਦੋਂ ਸਰਕਾਰ ਕਹੇਗੀ ਕਿ ਪਹਿਲਾਂ ਤੁਸੀਂ ਸੁੱਤੇ ਸੀਗੇ, ਫਿਰ ਤੁਸੀਂ ਕੇਸ ਵੱਲ ਵੀ ਭੱਜ ਜਾਂਦੇ ਹੋ, ਤੁਸੀਂ ਫਿਰ ਬੜੀਆਂ ਚੀਜ਼ਾਂ ਕਹਿੰਦੇ ਹੋ ਕਿ ਆਪਾਂ ਆਹ ਕਰੀਏ, ਉਹ ਕਰੀਏ। ਮੈਂ ਪਹਿਲਾਂ ਹੀ ਕਿਹਾ, ਇਹੋ ਜਿਹੇ ਕੰਮ ਜਿਹੜਾ ਕਿਸੇ ਦੀ ਰੋਟੀ ਨੂੰ ਲੱਤ ਮਾਰੇ, ਅਸੀਂ ਉਹ ਜਿਹਾ ਕੰਮ ਨਹੀਂ ਕਰਨਾ, ਨਾ ਹੀ ਕਦੇ ਪਹਿਲਾਂ ਕੀਤਾ, ਨਾ ਹੀ ਹੁਣ ਕਰਨਾ। ਇਸ ਕਰਕੇ ਪਹਿਲਾਂ ਬੇਨਤੀ ਹੈ ਕਿ ਹੁਣ ਜਿਹੜਾ ਮੇਨ ਕੰਮ, ਮੇਨ ਮੋਟਿਵ ਇਹ ਹੈ ਕਿ ਜਿਵੇਂ ਉਹਨਾਂ ਨੇ ਆਪਾਂ ਨੂੰ ਮੀਟਿੰਗ ਦਾ ਲਾਰਾ ਲਾਇਆ ਸੀ, ਉਹ ਮੀਟਿੰਗ ਨਹੀਂ ਉਹ ਕਰਵਾ ਰਹੇ। ਹੁਣ ਆਪਾਂ ਕੰਮ ਕੀ ਕਰਨਾ ਹੈ? ਤੁਸੀਂ ਸਾਰਿਆਂ ਨੇ, ਜਿਵੇਂ ਮੈਂ ਗੱਲ ਕੀਤੀ ਕਿ ਤੁਸੀਂ ਕਮੈਂਟ ਕਰਨਾ ਹੈ ਇਸ ਵੀਡੀਓ ਦੇ ਨੀਚੇ। ਜੇ ਤੁਸੀਂ ਕਮੈਂਟ ਪੋਜ਼ਿਟਿਵ ਕਰਦੇ ਹੋ, ਮਤਲਬ ਸਾਨੂੰ ਸੌ ਪਲੱਸ ਬੰਦਿਆਂ ਦਾ ਕਮੈਂਟ ਆਉਂਦਾ ਹੈ ਕਿ ਸਰ ਅਸੀਂ ਆਵਾਂਗੇ, ਤੁਸੀਂ ਮੀਟਿੰਗ ਰੱਖੋ, ਠੀਕ ਹੈ, ਤਾਂ ਮੀਟਿੰਗ ਰੱਖੀ ਜਾਊਗੀ। ਮੀਟਿੰਗ ਫਿਰ ਉਹੀ ਲੋਕੇਸ਼ਨ ਤੇ ਹੋਊਗੀ ਫਾਜ਼ਿਲਕਾ ਦੇ ਵਿੱਚ, ਠੀਕ ਹੈ। ਕੋਈ ਅਬੋਹਰ ਨਹੀਂ, ਕੋਈ ਜਲਾਲਾਬਾਦ ਨਹੀਂ, ਫਾਜ਼ਿਲਕਾ ਦੇ ਵਿੱਚ ਹੋਊਗੀ, ਪ੍ਰਤਾਪ ਬਾਗ ਦੇ ਵਿੱਚ ਹੋਊਗੀ, ਉਹੀ ਲੋਕੇਸ਼ਨ ਤੇ। ਸਮਾਂ ਔਰ ਤਰੀਕ ਉਸ ਤੋਂ ਬਾਅਦ ਨਿਸ਼ਚਿਤ ਕੀਤੀ ਜਾਊਗੀ ਜਦੋਂ ਤੁਹਾਡਾ ਰਿਸਪੌਂਸ ਆਇਆ। ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਤਰੀਕ ਔਰ ਸਮਾਂ, ਫਿਰ ਤੋਂ ਪੋਸਟਰ, ਸਾਰਾ ਕੁਝ ਸ਼ੇਅਰ ਕੀਤਾ ਜਾਊਗਾ। ਬਾਕੀ ਉਸ ਤੋਂ ਪਹਿਲਾਂ ਤੁਹਾਡਾ ਰਿਸਪੌਂਸ ਇਸ ਵੀਡੀਓ ਦੇ ਨੀਚੇ ਕਮੈਂਟਾਂ ਦੇ ਵਿੱਚ ਦਿਖੂਗਾ ਤਾਂ ਰੱਖੀ ਜਾਊਗੀ, ਨਹੀਂ ਤਾਂ ਅੱਜ ਤੋਂ ਪੀ ਐਸ ਟੈੱਟ ਯੂਨੀਅਨ ਪੀ ਐਸ ਟੈੱਟ ਦੀ ਲੜਾਈ ਨਹੀਂ ਲੜੂਗੀ, ਬਲਕਿ ਮਾਸਟਰ ਕੈਡਰ ਯੂਨੀਅਨ ਔਰ ਈਟੀਟੀ ਕੈਡਰ ਯੂਨੀਅਨ ਇਹਨਾਂ ਦੀਆਂ ਮੰਗਾਂ ਨੂੰ ਉਜਾਗਰ ਕਰੂਗੀ। ਫਿਰ ਜੇ ਤੁਸੀਂ, ਕਿਉਂਕਿ ਜੇ ਦਸ ਬਾਰਾਂ, ਮੈਂ ਪਹਿਲਾਂ ਵੀ ਇਸ ਉਹ ਇੰਟਰਵਿਊ ਦੇ ਵਿੱਚ ਵੀ ਮੈਂ ਗੱਲ ਕੀਤੀ ਸੀ, ਜਿਸ ਦਿਨ ਅਸੀਂ ਪ੍ਰਤਾਪ ਬਾਗ ਤੋਂ ਲਾਈਵ ਹੋਏ ਸੀ, ਉਸ ਦੇ ਵਿੱਚ ਮੈਂ ਕਿਹਾ ਸੀਗਾ ਜੇ ਤਾਂ ਅਸੀਂ ਦਸ ਤੋਂ ਬਾਰਾਂ ਜਣ ਕੈਂਡੀਡੇਟ ਹੀ ਹਾਂ ਜਿਹੜੇ ਅਸੀਂ ਫਾਜ਼ਿਲਕਾ ਦੇ ਵਿੱਚ ਉਸ ਦਿਨ ਪ੍ਰਤਾਪ ਬਾਗ ਦੇ ਵਿੱਚ ਪਹੁੰਚੇ, ਜੇ ਸਿਰਫ ਸਾਨੂੰ ਟੈਟ ਚਾਹੀਦਾ, ਫਿਰ ਤਾਂ ਸਰਕਾਰ ਦਸ ਬਾਰਾਂ ਜਣੇ ਵਾਸਤੇ ਵਿਹਲੀ ਨਹੀਂ ਹੈਗੀ ਕਿ ਟੈਟ ਲਊਗੀ। ਜੇ ਤੁਸੀਂ ਹੋਰ ਵੀ ਬੱਚੇ ਹੋ ਸਾਡੇ ਨਾਲ ਪੀ ਐਸ ਟੈਟ ਜਿਹੜੇ ਕਿ ਤੁਹਾਡਾ ਕਲੀਅਰ ਨਹੀਂ ਹੈਗਾ, ਤੁਸੀਂ ਚਾਹੁੰਦੇ ਹੋ ਕਿ ਪੀ ਐਸ ਟੈਟ ਹੋਵੇ, ਤਾਂ ਉਹ ਬਈ ਕਮੈਂਟ ਕਰ ਲਓ। ਕਮੈਂਟ ਤੋਂ ਬਾਅਦ ਜਿਹੜਾ ਹੈ ਅਸੀਂ ਅੱਗੇ ਨੈਕਸਟ ਤਰੀਕ ਜਾਂ ਕੋਈ ਸਮਾਂ ਨਿਸ਼ਚਿਤ ਕਰਾਂਗੇ, ਨਹੀਂ ਤਾਂ ਬਿਲਕੁਲ ਵੀ ਪੀ ਐਸ ਟੈਟ ਦੋ ਹਜ਼ਾਰ ਪੱਚੀ ਦੀ ਲੜਾਈ ਨਹੀਂ ਲੜੀ ਜਾਊਗੀ। ਜੇ ਯੂਨੀਅਨ ਲੜਾਈ ਨਹੀਂ ਲੜੂਗੀ ਤਾਂ ਨੋਟੀਫਿਕੇਸ਼ਨ ਮੈਂ ਲਿਖ ਕੇ ਦੇ ਰਿਹਾ, ਸੌ ਪਰਸੈਂਟ ਨਹੀਂ ਕਹਿ ਰਿਹਾ ਮੈਂ, ਮੈਂ ਇੱਕ ਸੌ ਇੱਕ ਪਰਸੈਂਟ ਕਹਿ ਰਿਹਾ, ਪੇਪਰ ਦਸੰਬਰ ਦੇ ਵਿੱਚ ਨਹੀਂ ਹੁੰਦਾ, ਠੀਕ ਹੈ, ਸਿੱਧੀ ਤੇ ਸਪਸ਼ਟ ਗੱਲ, ਠੀਕ ਹੈ। ਅਸੀਂ ਜਿਹੜਾ ਜ਼ੋਰ ਲਾਣਾ ਸੀ ਅਸੀਂ ਲਾ ਲਿਆ, ਹੁਣ ਹੈਗਾ ਤੁਹਾਨੂੰ ਪਤਾ ਹੈ ਕਿ ਤੁਸੀਂ ਸਾਡੇ ਨਾਲ ਜੁੜਨਾ ਹੈ, ਨਹੀਂ ਜੁੜਨਾ, ਸਪੋਰਟ ਕਰਨੀ ਹੈ, ਨਹੀਂ ਕਰਨੀ, ਤੁਹਾਨੂੰ ਪਤਾ ਹੈ। ਕਿਉਂਕਿ ਇਸ ਤੋਂ ਬਾਅਦ ਵਾਰ-ਵਾਰ ਅਸੀਂ ਤੁਹਾਨੂੰ ਇਹ ਚੀਜ਼ਾਂ ਨਹੀਂ ਕਹਿਣੀਆਂ ਕਿ ਹਰ ਵਾਰ ਤੁਹਾਨੂੰ ਇੱਕ ਚੀਜ਼ ਦੱਸ ਕੇ, ਤੁਸੀਂ ਜਵਾਕ ਥੋੜ੍ਹੀ ਹੋ ਯਾਰ, ਤੁਸੀਂ ਬਹੁਤ ਵੱਡੇ ਹੋ, ਤੁਸੀਂ ਈਟੀਟੀ ਤੇ ਬੀਐਡ ਕਰਨ ਵਾਲੇ ਕਰ ਚੁੱਕੇ ਹੋ ਜਾਂ ਕਰ ਰਹੇ ਹੋ, ਤਾਂ ਇਹ ਡਿਪਲੋਮੇ, ਇਹ ਐਜੂਕੇਸ਼ਨ ਸਟਰੀਮ ਦੇ ਵਿੱਚ ਉਹੀ ਆਉਂਦਾ ਜਿਹੜਾ ਪੜ੍ਹਾ ਲਿਖਾ ਹੁੰਦਾ। ਤਾਂ ਮੈਨੂੰ ਲੱਗਦਾ ਕਿ ਸ਼ਾਇਦ ਤੁਹਾਡੇ ਵਿੱਚੋਂ ਪੰਜਾਹ ਨਹੀਂ ਸੱਠ ਪਰਸੈਂਟ ਬੱਚੇ ਮੈਨੂੰ ਉਹ ਲੱਗ ਰਹੇ ਨੇ ਕਿ ਜਿਹੜੇ ਨਹੀਂ ਘਰਾਂ ਚੋਂ ਬਾਹਰ ਨਿਕਲਦੇ, ਫਿਰ ਉਹ ਉਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਜਿਹੜੇ ਐਜੂਕੇਟਡ ਵਾਲੀ ਕੈਟਾਗਰੀ ਹੈ।
ਸਰ ਨੇ ਵੀ ਇੱਕ ਗੱਲ ਕਹੀ ਸੀ ਕਿ ਪੜ੍ਹਿਆ ਲਿਖਿਆ ਬੱਚਾ ਉਹੀ ਹੁੰਦਾ ਜਿਹੜੇ ਆਪਦੇ ਹੱਕਾਂ ਦੀ ਲੜਾਈ ਆਪ ਖੁਦ ਆ ਕੇ ਲੜਦਾ ਹੈ। ਜਦੋਂ ਪ੍ਰਤਾਪ ਬਾਗ ਤੋਂ ਇੱਕ ਵੀਡੀਓ ਪਾਈ ਗਈ ਸੀ, ਉਸ ਦੇ ਵਿੱਚ ਸਾਡੇ ਇੱਕ ਸਰ ਨੇ ਗੱਲ ਕੀਤੀ ਸੀ ਕਿ ਐਜੂਕੇਟਡ ਬੱਚਾ, ਪੜ੍ਹਿਆ ਲਿਖਿਆ ਬੱਚਾ ਉਹ ਹੁੰਦਾ ਜਿਹੜਾ ਆਪਦੇ ਹੱਕਾਂ ਦੇ ਪ੍ਰਤੀ ਅੱਗੇ ਆਉਂਦਾ ਹੈ ਔਰ ਆਪ ਅੱਗੇ ਹੋ ਕੇ ਲੜਾਈ ਲੜਦਾ ਹੈ ਔਰ ਜਿਹੜੀ ਆਪਦੀਆਂ ਮੰਗਾਂ ਨੇ ਉਹ ਸਰਕਾਰ ਨੂੰ ਦੱਸਦਾ ਹੈ ਕਿ ਸਾਡੀਆਂ ਆਹ ਮੰਗਾਂ ਨੇ। ਇੱਕ ਚੀਜ਼ ਨੂੰ ਤੁਹਾਨੂੰ ਬਹੁਤ ਵਾਰ ਰਿਪੀਟ ਕਰ ਚੁੱਕੇ ਹਾਂ ਅਸੀਂ ਕਿ ਮਾਂ ਵੀ ਬੱਚੇ ਨੂੰ ਦੁੱਧ ਉਦੋਂ ਪਿਆਉਂਦੀ ਹੈ ਜਦੋਂ ਬੱਚਾ ਰੋਂਦਾ ਹੈ, ਠੀਕ ਹੈ। ਤਾਂ ਸਾਨੂੰ ਵੀ ਸਾਡਾ ਦੁੱਖ ਸਰਕਾਰ ਨੂੰ ਰੋ ਕੇ ਦੱਸਣਾ ਪਵੇਗਾ। ਅੱਜ ਤੱਕ ਸਰਕਾਰਾਂ ਇਹ ਚੀਜ਼ਾਂ ਕਰਦੀਆਂ ਆਈਆਂ। ਪੀ ਐਸ ਟੈਟ ਦੋ ਹਜ਼ਾਰ ਚੌਵੀ, ਮੈਂ ਜਿਵੇਂ ਪਹਿਲਾਂ ਗੱਲ ਕੀਤੀ ਕਿ ਉਹ ਬਹੁਤ ਵੱਡੇ ਸੰਘਰਸ਼ ਦੇ ਨਾਲ ਪੇਪਰ ਹੋਇਆ, ਤੁਹਾਡਾ ਬਹੁਤ ਵੱਡਾ ਭੁਲੇਖਾ ਹੈ। ਕਈ ਬੱਚੇ ਕਮੈਂਟ ਇਹ ਵੀ ਕਰਦੇ ਹੁੰਦੇ ਆ ਕਿ ਪੀ ਐਸ ਟੈਟ ਤਾਂ ਆਪਦੇ ਸਮੇਂ ਤੇ ਉੱਪਰ ਹੋ ਹੀ ਜਾਣਾ ਹੈ। ਕਈ ਬੱਚੇ ਕਮੈਂਟ ਕਰਦੇ ਹੁੰਦੇ ਆ ਹੁਣੇ ਤਾਂ ਪੀ ਐਸ ਟੈਟ ਹੋ ਕੇ ਹਟਿਆ, ਪੀ ਐਸ ਟੈਟ ਹੁਣ ਵਾਰੀ ਵਾਰੀ ਖੇਡ ਥੋੜੀ ਹੈ ਕਿ ਪੀ ਐਸ ਟੈਟ ਹੁੰਦਾ ਰਵੇ। ਭਾਈ ਕਿਉਂ? ਐਨ ਸੀ ਆਰ ਟੀ ਦਾ ਰੂਲ ਹੈ, ਸੀ ਟੈਟ ਦੋ ਵਾਰ ਹੋ ਰਿਹਾ, ਫਿਰ ਪੀ ਐਸ ਟੈਟ ਕਿਉਂ ਨਹੀਂ ਹੋ ਰਿਹਾ? ਜਿਹੜੇ ਬੱਚੇ ਕਮੈਂਟ ਕਰਦੇ ਆ, ਮੇਰਾ ਉਹਨਾਂ ਦਾ ਸਵਾਲ ਹੈ, ਜਿਹੜੇ ਤੁਸੀਂ ਪਰਸਨਲ ਮੈਸੇਜ ਕਰਕੇ ਇਹ ਚੀਜ਼ਾਂ ਕਹਿੰਦੇ ਹੋ ਕਿ ਪੀ ਐਸ ਟੈਟ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ, ਉਹਨਾਂ ਨੂੰ ਮੇਰਾ ਸਵਾਲ ਹੈ, ਜੇ ਐਨ ਸੀ ਆਰ ਟੀ ਦਾ ਰੂਲ ਇਹ ਕਹਿੰਦਾ ਕਿ ਹਰ ਸਾਲ ਦੇ ਵਿੱਚ ਇੱਕ ਵਾਰ ਪੇਪਰ ਹੋਣਾ ਚਾਹੀਦਾ ਹੈ, ਸੀ ਟੈਟ ਹਰ ਸਾਲ ਇੱਕ ਵਾਰ ਪੇਪਰ ਲੈਂਦਾ, ਫਿਰ ਪੀ ਐਸ ਟੈਟ ਨੂੰ ਕੀ ਹੋਇਆ ਭਾਈ? ਪੰਜਾਬ ਸਰਕਾਰ ਨੂੰ ਕੀ ਹੋਇਆ? ਜਿਨ੍ਹਾਂ ਦੀ ਮੇਨ ਮੁੱਦਾ ਹੀ ਇਹ ਸੀਗਾ ਕਿ ਅਸੀਂ ਐਜੂਕੇਸ਼ਨ ਦੇ ਉੱਪਰ, ਸਿਹਤ ਦੇ ਉੱਪਰ ਕੰਮ ਕਰਾਂਗੇ, ਤਾਂ ਅੱਜ ਉਹ ਕੰਮ ਕਿਉਂ ਨਹੀਂ ਕਰ ਰਹੇ? ਅੱਜ ਕੀ ਗੱਲ ਹੋ ਗਈ? ਅੱਜ ਅਸੀਂ ਜਿਹੜੇ ਵਾਅਦੇ ਤੋਂ ਭੱਜ ਕਿਉਂ ਰਹੇ ਹਾਂ, ਜਿਹੜੇ ਵਾਅਦੇ ਦੇ ਉੱਪਰ ਅਸੀਂ ਸਰਕਾਰ ਬਣਾਈ ਹੈ ਔਰ ਬਾਨਵੇਂ ਐਮ ਐਲ ਏ ਨਾਲ ਸਰਕਾਰ ਬਣੀ ਹੈ ਔਰ ਅੱਜ ਚੁਰਾਨਵੇਂ ਪਚਾਨਵੇਂ ਐਮ ਐਲ ਏ ਦੇ ਨਾਲ ਸਰਕਾਰ ਚੱਲ ਰਹੀ ਹੈ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ। ਬਹੁਤ ਵੱਡਾ ਭਰੋਸਾ ਜਤਾਇਆ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਤੇ, ਤੇ ਅੱਜ ਉਹੀ ਸਰਕਾਰ ਲੱਤਾਂ ਮਾਰ ਰਹੀ ਹੈ, ਉਹੀ ਸਰਕਾਰ ਬੇਰੁਜ਼ਗਾਰਾਂ ਨੂੰ ਅਰੈਸਟ ਕਰ ਰਹੀ ਹੈ। ਬੋਲਣਾ ਕੋਈ ਨਹੀਂ ਚਾਹੁੰਦਾ, ਕਿਉਂਕਿ ਜੇ ਸਾਰੇ ਇਕੱਠੇ ਹੋ ਕੇ ਲੜਾਈ ਲੜਨ ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਵੱਡੀ ਮੰਗ ਹੈ, ਬਹੁਤ ਛੋਟੀ ਮੰਗ ਹੈ। ਪੀ ਐਸ ਟੈਟ ਦਾ ਨੋਟੀਫਿਕੇਸ਼ਨ ਕਢਵਾਉਣਾ, ਪੀ ਐਸ ਟੈਟ ਦਾ ਪੇਪਰ ਕਰਵਾਉਣਾ, ਹਰ ਸਾਲ ਦੇ ਵਿੱਚ ਇੱਕ ਵਾਰ ਪੇਪਰ ਕਰਵਾਉਣਾ, ਕੈਲੰਡਰ ਕਢਵਾਉਣਾ ਕੋਈ ਵੱਡੀ ਗੱਲ ਨਹੀਂ ਹੈਗੀ। ਪੋਸਟਾਂ ਕਢਵਾਉਣੀਆਂ ਇਹ ਵੀ ਕੋਈ ਵੱਡੀ ਗੱਲ ਨਹੀਂ ਹੈਗੀ, ਪਰ ਯੂਨਿਟੀ ਬਹੁਤ ਵੱਡੀ ਗੱਲ ਹੈ। ਸਾਡੇ ਲੋਕ ਯੂਨਿਟੀ ਨਹੀਂ ਬਣਾਉਂਦੇ, ਸਾਡੇ ਲੋਕ ਲੱਤਾਂ ਖਿੱਚਣ ਵਾਲੇ ਜ਼ਿਆਦਾ ਹੈ। ਤੁਸੀਂ ਸੋਚੋਗੇ ਕਿ ਮੈਂ ਕਿਵੇਂ ਦੇ ਤੁਹਾਨੂੰ ਗੱਲਾਂ ਕਰ ਰਿਹਾ, ਕਿਉਂਕਿ ਇਹ ਕਰਨਾ, ਇਹ ਗੱਲਾਂ ਕਰਨੀਆਂ ਤੁਹਾਡੇ ਤੱਕ ਬਹੁਤ ਜ਼ਰੂਰੀ ਨੇ, ਕਿਉਂਕਿ ਐਜੂਕੇਸ਼ਨ ਦੇ ਮਾਮਲੇ ਦੇ ਵਿੱਚ ਅਸੀਂ ਬਹੁਤ ਸਲੋ ਹਾਂ। ਕਿਉਂ ਸਲੋ ਹਾਂ? ਕਿਉਂਕਿ ਅਸੀਂ ਆਪ ਹੀ ਨਹੀਂ ਚਾਹੁੰਦੇ ਕਿ ਸਾਡੇ ਮੁੱਦੇ ਹੱਲ ਹੋਣ, ਕਿਉਂਕਿ ਅਸੀਂ ਘਰਾਂ ਚੋਂ ਬਾਹਰ ਨਹੀਂ ਨਿਕਲਣਾ ਚਾਹੁੰਦੇ। ਤਾਂ ਭਾਈ ਫਿਰ ਮੈਂ ਤੁਹਾਨੂੰ ਕਹਿ ਰਿਹਾ, ਬੇਨਤੀ ਕਰ ਰਿਹਾ, ਇਹ ਲਾਸਟ ਵੀਡੀਓ ਦੇ ਵਿੱਚ ਤੁਹਾਡਾ ਰਿਸਪੌਂਸ ਤੈਅ ਕਰੂਗਾ ਕਿ ਪੀ ਐਸ ਟੈਟ ਦੋ ਹਜ਼ਾਰ ਪੱਚੀ ਦਸੰਬਰ ਦੇ ਵਿੱਚ ਹੋਊਗਾ ਜਾਂ ਨਹੀਂ ਹੋਊਗਾ। ਪੀ ਐਸ ਟੈਟ ਦਸੰਬਰ ਦੇ ਵਿੱਚ ਕਰਵਾਉਣਾ ਤੁਹਾਡੇ ਹੱਥ ਹੈ, ਕਿਸੇ ਹੋਰ ਦੇ ਹੱਥ ਨਹੀਂ ਹੈ, ਸਰਕਾਰ ਦੇ ਹੱਥ ਨਹੀਂ ਹੈ। ਸਰਕਾਰ ਨੂੰ ਦੱਸਣਾ ਪੈਣਾ ਹੈ ਕਿ ਸਾਡਾ ਪੇਪਰ ਦਸੰਬਰ ਦੇ ਵਿੱਚ ਲਿਆ ਜਾਵੇ, ਤਾਂ ਸਰਕਾਰ ਨੂੰ ਮਜਬੂਰ ਕਰਨਾ ਪੈਣਾ ਹੈ, ਤਾਂ ਜਾ ਕੇ ਪੀ ਐਸ ਟੈਟ ਦਾ ਪੇਪਰ ਦਸੰਬਰ ਦੇ ਵਿੱਚ ਹੋਊਗਾ, ਨਹੀਂ ਤਾਂ ਬਿਲਕੁਲ ਨਹੀਂ ਹੋਊਗਾ। ਹੁਣ ਮੈਂ ਤੁਹਾਨੂੰ ਫਿਰ ਇੱਕ ਵਾਰ ਰਿਪੀਟ ਕਰ ਰਿਹਾ, ਤੁਸੀਂ ਕਮੈਂਟ ਕਰਕੇ ਕਹੋਗੇ ਕਿ ਅਸੀਂ ਆਵਾਂਗੇ। ਜਿਹੜੇ ਪਹਿਲਾਂ ਇਹ ਵੀ ਦੱਸਣਾ ਕਿ ਅਸੀਂ ਪਿਛਲੇ ਮੀਟਿੰਗ ਦੇ ਵਿੱਚ ਕਿਉਂ ਨਹੀਂ ਆਏ, ਤੁਸੀਂ ਕਿਉਂ ਨਹੀਂ ਪਹੁੰਚੇ, ਇੰਨਾ ਤੁਹਾਨੂੰ ਮੈਸੇਜ ਲੱਗੇ, ਸਭ ਤੋਂ ਪਹਿਲਾਂ ਤੁਹਾਨੂੰ ਤਰੀਕ ਅਨਾਉਂਸ ਹੋਈ ਹੈ। ਪਰ ਇਹੀ ਗੱਲ ਮੈਂ ਜਿਵੇਂ ਪਹਿਲਾਂ ਕੀਤੀ ਕਿ ਐਮ ਐਲ ਏ ਸਾਹਿਬ ਨੇ ਇੱਕ ਲਾਰਾ ਲਾਇਆ ਮੀਟਿੰਗ ਦਾ, ਮੀਟਿੰਗ ਹੋਣੀ ਹੁੰਦੀ ਤਾਂ ਅੱਜ ਨੂੰ ਲੈਟਰ ਆਪਣੇ ਹੱਥ 'ਚ ਹੁੰਦਾ, ਕੋਈ ਮੀਟਿੰਗ ਨਹੀਂ ਹੋ ਰਹੀ, ਠੀਕ ਹੈ, ਸਿਰਫ ਇੱਕ ਲਾਰਾ ਸੀ, ਲਾਰਾ ਮਿਲਣਾ ਹੀ ਸੀ ਕਿਉਂਕਿ ਤੁਹਾਡੇ ਮਤਲਬ ਸਟਰੈਂਥ ਹੀ ਹੈ ਨਹੀਂ। ਤਾਂ ਅਸੀਂ ਆਪਦਾ ਕੰਮ ਬਖੂਬੀ ਕੀਤਾ, ਅਸੀਂ ਫਿਰ ਵੀ ਜਾ ਕੇ ਐਮ ਐਲ ਏ ਸਾਹਿਬ ਨੂੰ ਟਾਈਮ ਲੈ ਕੇ ਮਿਲ ਕੇ ਗੱਲ ਕੀਤੀ। ਬਾਕੀ ਇਸ ਤੋਂ ਬਾਅਦ ਹੁਣ ਤੁਸੀਂ ਦੱਸਣਾ ਕਿ ਤੁਸੀਂ ਪੀ ਐਸ ਟੈੱਟ ਕਰਵਾਉਣਾ ਜਾਂ ਨਹੀਂ ਕਰਵਾਉਣਾ। ਬਾਕੀ ਜਿਹੜੇ ਚੈਨਲ ਤੇ ਫਸਟ ਵਾਰ ਵਿਜ਼ਿਟ ਕਰ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਭ ਤੋਂ ਵੱਡੀ ਗੱਲ, ਇਸ ਵੀਡੀਓ ਨੂੰ ਮੈਂ ਹਰ ਵਾਰ ਕਹਿਣਾ ਹੁੰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਹਰ ਵੀਡੀਓ ਦੇ ਵਿੱਚ ਤੁਹਾਨੂੰ ਇਹ ਬੋਲਣਾ ਨਾ ਪਵੇ, ਤੁਸੀਂ ਆਦੀ ਸਮਝਦਾਰੀ ਦੇ ਨਾਲ ਇਹ ਚੀਜ਼ਾਂ ਨੂੰ ਜਿਹੜਾ ਹੈ ਕੰਮ ਕਰਨਾ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।